ਇੱਕ ਗੋਲੀ ਚੱਲੀ ਆ ਇੱਥੇ ਪਿੰਡ ਬਲੇਰ ਖਾਨਪੁਰ।
ਖਾਨਪੁਰ ਗੋਲੀ ਚੱਲੀ ਹੈ। ਅਵਤਾਰ ਸਿੰਘ ਦੇ ਜਿਹੜੀ ਇਹ ਸੱਜੇ ਹੱਥ ਤੇ ਗੋਲੀ ਲੱਗੀ ਸੀ, ਮੋਸਟ ਪ੍ਰੋਬੇਬਲੀ ਜਿਹੜੀ ਬੁਲਟ ਹੈ ਉਹ ਹੈਂਡ ਦੇ ਵਿੱਚ ਹੀ ਹੈ ਜਦੋਂ।
ਸਰ, ਇੱਕ ਗੋਲੀ ਚੱਲੀ ਆ ਇੱਥੇ ਪਿੰਡ ਬਲੇਰ ਖਾਨਪੁਰ, ਕਿੰਨੇ ਜਣੇ ਆਏ ਆ ਇੱਥੇ?
ਇਹ ਐਕਚੁਅਲੀ ਦੋ ਪੇਸ਼ੈਂਟ ਆਏ ਸਾਡੇ ਕੋਲ, ਇੱਕ ਅਵਤਾਰ ਸਿੰਘ ਸਨ of Karnail Singh ਹੈ, ਇੱਕ ਨਵਜੋਤ ਸਿੰਘ ਸਨ of Sukhwinder Singh ਹੈ। ਇਹ ਬਲੇਰ ਇਹ ਖਾਨਪੁਰ ਗੋਲੀ ਚੱਲੀ ਹੈ, ਇਹ ਗਨ ਸ਼ਾਟ ਨਾਲ ਸਾਡੇ ਕੋਲ ਆਏ ਸੀ।
ਅੱਛਾ ਜੀ, ਕਿੱਦਾਂ ਡਾਕਟਰ ਸਾਹਿਬ, ਇਹ ਹੁਣ ਇਹ ਰੈਫਰ ਕੀਤੇ, ਕੀ ਕੀਤਾ ਇਹਨਾਂ ਨੂੰ, ਕੀ ਟ੍ਰੀਟਮੈਂਟ ਚੱਲਦਾ?
ਹਾਂਜੀ, ਅਵਤਾਰ ਸਿੰਘ ਦੇ ਜਿਹੜੀ ਇਹ ਸੱਜੇ ਹੱਥ ਤੇ ਗੋਲੀ ਲੱਗੀ ਸੀ, ਮੋਸਟ ਪ੍ਰੋਬੇਬਲੀ ਜਿਹੜੀ ਬੁਲਟ ਹੈ ਉਹ ਹੈਂਡ ਦੇ ਵਿੱਚ ਹੀ ਅਜੇ ਤੱਕ ਲੌਜ ਹੈ, ਜਿਹਦੇ ਕਰਕੇ ਉਹਨਾਂ ਦੇ ਸੈਚੂਰੇਸ਼ਨ ਵਾਈਟਲਸ ਡੀਅਰੇਂਜ ਹੋਏ ਸੀ, ਜਿਹਦੇ ਕਰਕੇ ਰੈਫਰ ਕਰਨਾ ਪਿਆ। ਨਵਜੋਤ ਸਿੰਘ ਪੇਸ਼ੈਂਟ ਮੇਰੇ ਫੈਲੋ ਡਾਕਟਰ ਨੇ ਦੇਖਿਆ, ਉਹਨਾਂ ਦੇ ਵੀ ਸੀਰੀਅਸ ਹੋਣ ਕਰਕੇ ਉਹਨਾਂ ਨੂੰ ਵੀ ਸਾਨੂੰ ਅੱਗੇ।
ਕੌਣ ਸੀਗਾ ਡਾਕਟਰ ਸਾਹਿਬ ਉਦੋਂ ਡਿਊਟੀ?
ਡਾਕਟਰ ਨਵਦੀਪ ਨੇ ਜਿਹਨੇ ਦੇਖਿਆ।
ਅੱਛਾ ਜੀ, ਤੇ ਕਿਸ ਤਰ੍ਹਾਂ ਹੁਣ ਰੈਫਰ ਕੀਤੇ ਦੋਨੋਂ?
ਹਾਂ, ਉਹਨਾਂ ਨੂੰ ਰੈਫਰ ਕਰਨਾ ਪਿਆ।
ਠੀਕ ਹੈ।
ਆਹ ਤੇ ਰਕੇਸ਼ ਹੈਗਾ ਨਾਲ।
ਕਾਰਵਾਈ ਜਾ ਕੇ ਦੇਖਦੇ ਆ ਜੀ, ਬਿਆਨ ਦਰਜ ਕਰਦੇ ਆ, ਕੀ ਕਹਿੰਦੇ ਆ, ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ।
ਇਹ ਸਰ, ਕੋਈ ਪੁਰਾਣੀ ਰੰਜਿਸ਼ ਕੀ ਹੈਗਾ ਆ?
ਅਜੇ ਪਤਾ ਕਰਦੇ ਆ, ਅਜੇ ਪਤਾ ਕਰ ਰਹੇ ਆ ਕੀ ਗੱਲ ਰੰਜਿਸ਼ ਹੈਗੀ, ਪਤਾ ਕਰਕੇ ਦੱਸਾਂਗੇ।